ਜੇ ਤੁਸੀਂ ਕਿਤੇ ਵਿਆਹ ਸ਼ਾਦੀ ਤੇ ਜਾਣਾ ਜਾਂ ਕਿਸੇ ਵਧੀਆ ਫੰਕਸ਼ਨ ਤੇ ਜਾਣਾ ਤਾਂ ਇੱਕ ਵਾਰੀ ਆਪਣਾ ਚਿਹਰਾ ਦੇਸੀ ਕਰੀਮ ਨਾਲ ਸਾਫ਼ ਕਰ ਲਓ। ਲੋਕ ਉੱਥੇ ਸਿਰਫ ਤੁਹਾਡੇ ਵੱਲ ਹੀ ਦੇਖਣਗੇ, ਤੁਹਾਡੀ ਖੂਬਸੂਰਤੀ ਦਾ ਰਾਜ਼ ਪੁੱਛਣਗੇ, ਚਾਹੇ ਕੋਈ ਔਰਤ ਹੈ ਚਾਹੇ ਕੋਈ ਮਰਦ ਹੈ। ਕਲੀਨਿਕ ਪਲੱਸ ਸ਼ੈਂਪੂ ਹਰੇਕ ਦੇ ਘਰੇ ਪਿਆ ਹੁੰਦਾ ਹੈ, ਪਰ ਔਰਤਾਂ ਸਿਰਫ ਇਹ ਤੋਂ ਵਾਲ ਧੋਣ ਦਾ ਕੰਮ ਹੀ ਲੈਂਦੀਆਂ ਨੇ। ਪਰ ਤੁਹਾਨੂੰ ਇਹ ਨਹੀਂ ਪਤਾ ਇਹ ਚਿਹਰੇ ਨੂੰ ਤੁਹਾਡੇ ਨੂੰ ਚਮਕਾ ਦੂਗਾ। ਤਰੀਕਾ ਸਿੱਖ ਲਓ ਬਸ। ਇੱਕ ਪੁੜੀ ਆਪਾਂ ਨੂੰ ਕਲੀਨਿਕ ਪਲੱਸ ਸ਼ੈਂਪੂ ਦੀ ਚਾਹੀਦੀ ਹੈ, ਕਿਸੇ ਕਟੋਰੀ 'ਚ ਪਾ ਲਓ। ਇੱਕ ਪੁੜੀ ਆਪਾਂ ਨੂੰ ਇਨੋ ਦੀ ਚਾਹੀਦੀ ਹੈ, ਇਹ ਵੀ ਇਹਦੇ ਵਿੱਚ ਮਿਕਸ ਕਰ ਲਓ। ਚੰਗੇ ਤਰੀਕੇ ਨਾਲ ਦੋਨੇ ਚੀਜ਼ਾਂ ਨੂੰ ਵਧੀਆ ਮਿਕਸ ਕਰੋ ਜਦੋਂ ਤੱਕ ਇਹਦੀ ਵਧੀਆ ਝੱਗ ਨਾ ਬਣ ਜੇ। ਜਦੋਂ ਵਧੀਆ ਝੱਗ ਬਣ ਜੇ, ਇਸ ਤੋਂ ਬਾਅਦ ਇੱਕ ਤੁਸੀਂ ਕੱਟ ਲਓ ਜੀ ਵਧੀਆ ਤਰੀਕੇ ਦਾ ਨਿੰਬੂ। ਨਿੰਬੂ ਦੇ ਉੱਤੇ ਇਹਨੂੰ ਲਗਾਉਣਾ ਹੈ ਤੇ ਚਿਹਰੇ ਦੇ ਉੱਤੇ ਚੰਗੇ ਤਰੀਕੇ ਨਾਲ ਇਹਦੀ ਮਾਲਿਸ਼ ਕਰਨੀ ਹੈ। ਜਿੰਨੀ ਮਰਜ਼ੀ ਪੁਰਾਣੀ ਮੈਲ ਜੰਮੀ ਪਈ ਹੋਵੇ, ਬੱਤੀਆਂ ਬਣ ਬਣ ਕੇ ਲਹਿ ਜੂਗੀ। ਬਸ ਹਲਕੀ ਹਲਕੀ ਮਾਲਿਸ਼ ਕਰੋ, 10 ਮਿੰਟ ਮਾਲਿਸ਼ ਕਰ ਲਓ। ਉਸ ਤੋਂ ਬਾਅਦ ਚਿਹਰੇ ਨੂੰ ਨਰਮ ਜਿਹੇ ਪਾਣੀ ਨਾਲ ਧੋ ਲਓ। ਤੁਸੀਂ ਕਿਤੇ ਵੀ ਜ਼ਰੂਰੀ ਫੰਕਸ਼ਨ ਤੇ ਜਾਣਾ, ਕਿਤੇ ਬਿਊਟੀ ਪਾਰਲਰ ਤੇ ਜਾਣ ਦੀ ਲੋੜ ਨਹੀਂ, ਕੋਈ ਕਰੀਮ ਨਹੀਂ ਲਾਉਣੀ ਚਿਹਰੇ ਤੇ। ਹਰੇਕ ਔਰਤ, ਮਰਦ, ਕੁੜੀ, ਮੁੰਡਾ ਇਹਨੂੰ ਵਰਤ ਸਕਦਾ ਹੈ। ਕੋਈ ਇਹਦਾ ਸਾਈਡ ਇਫੈਕਟ ਨਹੀਂ, ਜਿਵੇਂ ਕਰੀਮਾਂ ਲਾ ਕੇ ਚਿਹਰੇ ਤੇ ਫੁੰਸੀਆਂ ਹੋ ਜਾਂਦੀਆਂ ਨੇ। ਅੱਗੇ ਸੀਜ਼ਨ ਹੈ ਵਿਆਹ ਸ਼ਾਦੀਆਂ ਦਾ, ਫੰਕਸ਼ਨਾਂ ਦਾ, ਜਾਣਾ ਆਉਣਾ ਪਊਗਾ। ਆਹ ਦੇਸੀ ਕਰੀਮ ਨੋਟ ਕਰ ਲਓ। ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।